Financials tourist visa ਜਾਂ ਵਿਜ਼ਿਟਰ ਵੀਜ਼ਾ ਦਾ ਇੱਕ ਬਹੁਤ ਇੰਪੋਰਟੈਂਟ ਪਾਰਟ ਹੈ। ਜਦੋਂ ਵੀ ਤੁਸੀਂ ਆਪਣਾ ਵਿਜ਼ਿਟਰ ਵੀਜ਼ਾ ਜਾਂ ਟੂਰਿਸਟ ਵੀਜ਼ਾ ਅਪਲਾਈ ਕਰ ਰਹੇ ਹੋ, ਇਸ ਚੀਜ਼ ਨੂੰ ਮੇਕ ਸ਼ੋਰ ਕਰੋ ਕਿ ਸਾਡੇ financials up to the mark ਹੈਗੇ ਨੇ। ਜੋ ਸਾਡੀ ਇਨਕਮ ਟੈਕਸ ਰਿਟਰਨ ਹੈ, ਉਹਨੂੰ ਬਿਲਕੁਲ ਉਹਦੇ ਅਕੋਰਡਿੰਗ ਹੀ ਸਾਡੇ ਫਾਈਨੈਂਸ਼ੀਅਲਸ ਨੂੰ ਰੈਡੀ ਕੀਤਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਚੈੱਕ ਕਰੋ ਆਪਣੀ ਇਨਕਮ ਟੈਕਸ ਰਿਟਰਨ, ਉੱਥੇ ਮੇਰੀ ਸੋਰਸ ਆਫ ਇਨਕਮ ਕੀ ਹੈ। ਬਹੁਤ ਸਾਰੇ ਲੋਕ ਨੇ ਜਿਹੜੇ ਇਨਕਮ ਟੈਕਸ ਰਿਟਰਨਸ ਇਸ ਲਈ ਫਾਈਲ ਕਰਾ ਰਹੇ ਕਿ ਇਹ ਇੱਕ ਪਾਰਟ ਆਫ ਫਾਈਨੈਂਸ਼ੀਅਲ ਈਅਰ ਦਾ ਹੈਗਾ ਇੱਕ ਪਾਰਟ, ਕਿ ਹੁਣ ਆਪਾਂ ਰਿਟਰਨ ਕਰਾਣੀ ਹੈ ਫਾਈਲ। ਬਟ ਤੁਸੀਂ ਆਪਣੀ ਇਨਕਮ ਟੈਕਸ ਰਿਟਰਨ ਚੈੱਕ ਕਰੋ, ਉੱਥੇ ਸੋਰਸ ਆਫ ਇਨਕਮ ਦੇਖੋ, ਉਹਦੇ ਅਕੋਰਡਿੰਗ ਆਪਣੇ ਡਾਕੂਮੈਂਟਸ ਰੈਡੀ ਕਰੋ। ਜਿਹੜੇ ਕੁਝ ਕਾਮਨ ਡਾਕੂਮੈਂਟਸ ਨੇ ਫਾਈਨੈਂਸ਼ੀਅਲਸ ਦੇ, ਉਹ ਆ ਜਾਂਦੀ ਹੈ property valuation, gold valuation, fixed deposit, income tax returns ਤਾਂ ਆਉਣੀਆਂ ਹੀ ਨੇ financial the part. Any type of investment or saving ਤੁਸੀਂ ਇਹਨੂੰ ਇਨਕਲੂਡ ਕਰ ਸਕਦੇ ਹੋ। ਪ੍ਰੋਫਾਈਲਸ ਲੈ ਕੇ ਚੱਲੀਏ ਜੇ ਆਪਾਂ, ਤਾਂ ਉਹਦੇ ਚ ਆਪਾਂ ਕੁਝ ਪਾਰਟਿਕੂਲਰ ਡਾਕੂਮੈਂਟਸ ਡਿਸਕਸ ਕਰਾਂਗੇ। ਜਿਵੇਂ ਕਿ ਜੇ ਤੁਸੀਂ ਸੈਲਰੀਡ ਹੋ, ਤਾਂ ਸਾਨੂੰ ਇੱਕ ਐਨਓਸੀ ਤਾਂ ਚਾਹੀਦੀ ਚਾਹੀਦੀ ਹੈ ਤੁਹਾਡੇ EMPLOYER ਤੋਂ, ਪਲੱਸ ਫਾਰਮ ਸੋਲਾਂ, ਤੁਹਾਡੀ ਬੈਂਕ ਸਟੇਟਮੈਂਟ, ਪਲੱਸ ਸਾਨੂੰ ਪੇ ਸਲਿੱਪਸ ਚਾਹੀਦੀਆਂ ਹੋਣਗੀਆਂ। ਉਸੇ ਤਰ੍ਹਾਂ ਜੇ ਬਿਜ਼ਨਸ ਓਨਰ ਦੀ ਗੱਲ ਕਰਦੇ ਹਾਂ, ਬਿਜ਼ਨਸ ਰਜਿਸਟ੍ਰੇਸ਼ਨ, G S T certificate ਅਗਰ ਹੈ ਤੁਹਾਡੇ ਕੋਲ ਤਾਂ ਉਹ ਇਨਕਲੂਡ ਕਰ ਸਕਦੇ ਹੋ, G S T returns ਹੋ ਗਈਆਂ, ਕਰੰਟ ਅਕਾਊਂਟ ਦੀ ਸਟੇਟਮੈਂਟ ਨਾਲ ਸੇਵਿੰਗ ਦੀ ਅਟੈਚ ਕਰ ਸਕਦੇ ਹੋ। ਜੇ ਗੱਲ ਕਰੀਏ ਐਗਰੀਕਲਚਰਿਸਟ, ਜਿਹਦੇ ਕੋਲ ਪ੍ਰਾਪਰਟੀ ਜਾਂ ਜਿਹੜਾ ਇਨਕਮ ਦਾ ਸੋਰਸ ਹੈ ਉਹ ਸਿਰਫ ਐਗਰੀਕਲਚਰ ਹੈ, ਤਾਂ ਉਸ ਕੇਸ ਦੇ ਵਿੱਚ ਆਪਾਂ ਜੇ ਫਾਰਮਸ ਇਨਕਲੂਡ ਕਰਾਂਗੇ ਟੂ ਟੂ ਵੈਰੀਫਾਈ ਕਿ ਸਾਡਾ ਜਿਹੜਾ ਫਾਈਨੈਂਸ਼ੀਅਲ ਸੋਰਸ ਹੈਗਾ ਉਹ ਇਹੀ ਹੈ, ਕਿਉਂਕਿ ਜੇ ਫਾਰਮਸ ਦੀ ਜਿਹੜੀ ਡਾਇਰੈਕਟ ਇਨਕਮ ਹੈ ਉਹ ਤੁਹਾਡੀ ਬੈਂਕ ਸਟੇਟਮੈਂਟ ਦੇ ਵਿੱਚ ਰਿਫਲੈਕਟ ਹੁੰਦੀ ਹੈ, which is very uh, clear form of uh, income। ਤੇ ਜੇ ਆਪਾਂ ਗੱਲ ਕਰਦੇ ਹਾਂ ਡੇਰੀ ਫਾਰਮਿੰਗ, ਇਹ ਵੀ ਬੜਾ ਇੱਕ ਕਾਮਨ ਪ੍ਰੋਫੈਸ਼ਨ ਕਹਿ ਸਕਦੇ ਹਾਂ ਆਪਾਂ ਰੂਰਲ ਏਰੀਆਜ਼ ਦੇ ਵਿੱਚ ਸਪੈਸੀਫਿਕਲੀ। ਤਾਂ ਅਹ, ਤੁਸੀਂ ਇਹ ਵਾਲੀ ਜਿਹੜੀ ਕੈਟਾਗਰੀ ਹੈਗੀ ਹੈ ਡੇਰੀ ਫਾਰਮਿੰਗ, ਇਹਦੇ ਵਿੱਚ ਵੀ ਤੁਸੀਂ ਆਪਣੀ ਬਿਜ਼ਨਸ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ, ਐਮਐਸਐਮਈ ਬਣਵਾ ਲਓ। ਇੱਕ ਵੈਟਰਨਰੀ ਡਾਕਟਰ ਤੋਂ ਤੁਸੀਂ ਆਪਣੀ ਜਿਹੜੀ ਕਾਊਜ਼ ਐਂਡ ਬਫੇਲੋਜ਼ the count ਹੈ ਔਰ ਉਹ ਕਿੰਨੀ ਮਿਲਕ ਪ੍ਰੋਡਕਸ਼ਨ ਹੈ, ਉਹਦਾ ਇੱਕ ਸਰਟੀਫਿਕੇਟ ਲਾ ਸਕਦੇ ਹੋ। ਨਾਲ ਤੁਸੀਂ ਜਿਹਨੂੰ ਸਪਲਾਈ ਕਰ ਰਹੇ ਹੋ ਮਿਲਕ, ਉਹਨਾਂ ਤੋਂ ਇੱਕ ਐਨੂਅਲ ਇਨਕਮ ਦਾ ਸਰਟੀਫਿਕੇਟ ਲੈ ਸਕਦੇ ਹੋ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਪ੍ਰੋਫੈਸ਼ਨ ਨੇ ਜਿਨ੍ਹਾਂ ਨੂੰ ਇਸ ਵੀਡੀਓ ਦੇ ਵਿੱਚ ਕਵਰ ਕਰਨਾ ਤਾਂ that will be very lengthy। ਅਗਰ ਤੁਹਾਡੀ ਕੋਈ ਪ੍ਰੋਫਾਈਲ ਹੈ ਜਿਹਦੇ ਵਿੱਚ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਅਸੀਂ ਕਿਹੜੇ ਫਾਈਨੈਂਸ਼ੀਅਲਸ ਇਨਕਲੂਡ ਕਰੀਏ, ਤਾਂ ਤੁਸੀਂ ਆਪਣੀ ਪ੍ਰੋਫਾਈਲ ਲੈ ਕੇ ਆ ਸਕਦੇ ਹੋ, ਡਿਸਕਸ ਕਰ ਸਕਦੇ ਹਾਂ ਆਪਾਂ। ਬਟ ਮੇਕ ਸ਼ੋਰ ਫਾਈਨੈਂਸ਼ੀਅਲ ਤੁਹਾਡੀ ਫਾਈਲ ਦਾ ਇੱਕ decidingfactor ਹੈ ਕਿ ਆਪਾਂ ਵੀਜ਼ਾ ਆਪਾਂ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ। ਇਸ ਤੋਂ ਬਾਅਦ ਗੱਲ ਆ ਜਾਂਦੀ ਹੈ ਕਿੰਨੀ ਫੰਡਿੰਗ, ਤਾਂ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ। ਤੁਸੀਂ ਕੇਸ ਪ੍ਰੋਸੀਡ ਕਰਨਾ ਹੈ, ਮੇਕ ਸ਼ੋਰ ਆਪਣੇ ਫਾਈਨੈਂਸ਼ੀਅਲਸ ਨੂੰ ਸਟਰੋਂਗ ਕਰੋ, ਰੈਲੇਵੈਂਟ ਡਾਕੂਮੈਂਟਸ ਅਟੈਚ ਕਰੋ।